ਪੰਜਾਬ ਦੇ ਸਮੂਹ ਸਤਿਕਾਰਯੋਗ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਧਿਆਪਕ ਦਿਵਸ ਦੇ ਮੌਕੇ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੁਆਰਾ ਵਿਸ਼ੇਸ਼ ਰੂਪ ਦੇ ਵਿੱਚ ਆਪਣੀ ਜਥੇਬੰਦੀ ਦੇ ਸਮੂਹ ਕਾਡਰ ਨੂੰ ਔਰ ਪੰਜਾਬ ਦੇ ਸਮੂਹ ਅਧਿਆਪਕਾਂ ਨੂੰ ਅਧਿਆਪਕ ਦਿਵਸ ਦੇ ਮੌਕੇ ਤੇ ਮੁਬਾਰਕਾਂ ਦੇਣ ਲਈ ਚੰਡੀਗੜ੍ਹ ਪੰਜਾਬ ਭਵਨ ਦੇ ਵਿੱਚ ਮੀਟਿੰਗ ਲਈ ਸੱਦਾ ਦਿੱਤਾ। ਇਸ ਸਮੇਂ ਜਥੇਬੰਦੀ ਦੇ ਗਿਆਰਾਂ ਮੈਂਬਰੀ ਵਫਦ ਦੁਆਰਾ ਚੰਡੀਗੜ੍ਹ ਵਿੱਚ ਸਮੇਂ ਤੇ ਪਹੁੰਚ ਕੇ ਮਾਨਯੋਗ ਮੁੱਖ ਮੰਤਰੀ ਨਾਲ ਮੁਲਾਕਾਤ ਕੀਤੀ ਔਰ ਮੁੱਖ ਮੰਤਰੀ ਸਾਹਿਬ ਨੇ ਜਿੱਥੇ ਪਿਛਲੀ ਸੱਤ ਅਕਤੂਬਰ ਦੋ ਹਜ਼ਾਰ ਬਾਈ ਨੂੰ ਹੋਈ ਮੁਲਾਕਾਤ, ਤਾਂ ਪਿਛਲੇ ਸਮੇਂ ਨਿਯੁਕਤੀ ਪੱਤਰ ਜਿਹੜੇ ਵੰਡ ਸਮਾਰੋਹ ਵੇਲੇ ਹੋਈਆਂ ਮੁਲਾਕਾਤਾਂ ਦਾ ਜ਼ਿਕਰ ਕੀਤਾ, ਤਾਂ ਨਾਲ ਹੀ ਉਹਨਾਂ ਨੂੰ ਅਸੀਂ ਸਪੈਸ਼ਲ ਤੌਰ ਤੇ ਆਗੂਆਂ ਨੇ ਮੌਕੇ ਤੇ ਅਧਿਆਪਕ ਦਿਵਸ ਦੀਆਂ ਮੁਬਾਰਕਾਂ ਕਬੂਲਦੇ ਹੋਏ ਤੁਹਾਡੇ ਤੱਕ ਪਹੁੰਚਾਉਣ ਦਾ ਵਾਅਦਾ ਕਰਦੇ ਹੋਏ ਅਧਿਆਪਕ ਸਾਥੀਓ ਉਹਨਾਂ ਨੂੰ ਜੋ ਸਰਕਾਰ ਨੇ ਸਾਡੇ ਲਈ ਪਾਲਿਸੀ ਬਣਾਈ, ਪਾਲਿਸੀ ਤੋਂ ਬਾਅਦ ਪ੍ਰਕਿਰਿਆ ਕੀਤੀ, ਉਹਦੇ ਲਈ ਧੰਨਵਾਦ ਕਰਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਮੰਗਾਂ ਤੇ ਗੱਲਬਾਤ ਕੀਤੀ ਤੇ ਉਹਨਾਂ ਦੇ ਧਿਆਨ ਵਿੱਚ ਲਿਆਂਦਾ ਕਿ ਸਰ ਇੱਕ ਸਾਲ ਤੋਂ ਲਗਾਤਾਰ ਸਰਵਿਸ ਰੂਲ ਜਿਹੜੇ ਵਰਕਿੰਗ ਦੇ ਵਿੱਚ ਹੈ ਉਹਨਾਂ ਨੂੰ ਲਾਗੂ ਕਰਨਾ, ਅਧਿਆਪਕਾਂ ਦੇ ਪੰਜਾਬ ਦੇ ਬਹੁਤ ਸਾਥੀਆਂ ਦੇ ਧਿਆਨ ਦੇ ਵਿੱਚ ਜਿਵੇਂ ਰਿਟਾਇਰਮੈਂਟ ਤੋਂ ਬਾਅਦ ਸਾਥੀਆਂ ਨੂੰ ਆਰਥਿਕ ਲਾਭਾਂ ਦੇ ਸੰਬੰਧ ਵਿੱਚ, ਪੇ ਸਕੇਲਾਂ ਦੇ ਰੂਪ ਦੇ ਵਿੱਚ, ਬਦਲੀਆਂ ਦੇ ਰੂਪ ਦੇ ਵਿੱਚ, ਤਾਂ ਇੱਕ ਇਹਦੇ ਨਾਲ ਹੀ ਪ੍ਰਮੋਸ਼ਨ ਪਰਮਿਸ਼ਨ ਜਿਹੜਾ ਆਪਣਾ ਠੀਕ ਹੈ ਸਾਰਿਆਂ ਦਾ ਤਰੱਕੀ ਦੇ ਵਿੱਚ ਸੱਤ ਜਿਹੜੀ ਇਹਨੇ ਪਾਲਿਸੀ ਬਣਾਈ ਸੀ ਸਾਥੀਓ, ਉਹਦੇ ਵਿੱਚ ਇਹਨੇ ਸੱਤ ਐਪ ਦੇ ਵਿੱਚ ਸਪੈਸ਼ਲ ਲਿਖਿਆ ਸੀ ਕਿ ਇਹਨਾਂ ਨੂੰ ਤਰੱਕੀਆਂ ਦੇਣ ਲਈ, ਠੀਕ ਆ, ਪ੍ਰਮੋ ਪ੍ਰਮੋਸ਼ਨ ਚੈਨਲ ਬਣਾਉਣ ਦੇ ਲਈ, ਠੀਕ ਆ, ਬਾਅਦ ਦੇ ਵਿੱਚ ਕਮੇਟੀ ਬਣਾ ਕੇ ਇਹਦੇ ਵਿੱਚ ਇਹਦਾ ਫੈਸਲਾ ਲਿਆ ਜਾਊਗਾ। ਇਹਦੇ ਨਾਲ ਹੀ ਪੈਨਸ਼ਨ ਸਕੀਮਾਂ ਤੋਂ ਲੈ ਕੇ ਜਿੰਨੇ ਵੀ ਆਰਥਿਕ ਲਾਭ ਨੇ ਸਾਰਿਆਂ ਦੇ ਲਈ ਪਾਲਿਸੀ ਦੇ ਵਿੱਚ ਜ਼ਿਕਰ ਕੀਤਾ ਸੀ ਤੇ ਅਕੋਰਡਿੰਗ ਟੂ ਉਹ ਪਾਲਿਸੀ ਜਿਹੜੀ ਆ ਉਹ ਮੰਗ ਪੱਤਰ ਤਿਆਰ ਕਰਕੇ ਸੀਐਮ ਸਾਹਿਬ ਨਾਲ ਮੀਟਿੰਗ ਕੀਤੀ। ਇੱਥੇ ਸਾਥੀਆਂ ਦੇ ਮਨਾਂ ਵਿੱਚ ਬਹੁਤ ਵਿਚਾਰ ਹੁੰਦੇ ਆ ਵੀ ਇੱਕ ਸਾਲ ਤੋਂ ਜੀ ਸੀਐਮ ਸਾਹਿਬ ਨੇ ਕਿਹਾ ਸੀ ਇੱਕ ਸਾਲ ਬਾਅਦ ਤੁਹਾਡੇ ਆਰਥਿਕ ਲਾਭਾਂ 'ਚ ਵਾਧਾ ਹੋਊਗਾ ਜਾਂ ਸਰਕਾਰ ਸੋਚੂਗੀ। ਬਿਲਕੁਲ ਉਸੇ ਤਰਜ਼ ਦੇ ਉੱਪਰ ਹੀ ਸੀਐਮ ਸਾਹਿਬ ਨੇ ਜ਼ਰੂਰ ਕਿਹਾ ਕਿ ਜਿੱਥੇ ਆਓ ਮਾਸਟਰੋ ਆਓ, ਤੁਹਾਨੂੰ ਬਹੁਤ ਬਹੁਤ ਅਧਿਆਪਕ ਦਿਵਸ ਦੀਆਂ ਮੁਬਾਰਕਾਂ, ਸਭ ਕੁਝ ਕਰਾਂਗੇ ਸਮੇਂ ਦੇ ਨਾਲ, ਤਾਂ ਤੁਸੀਂ ਸਾਡੇ ਆਪਣੇ ਹੋ, ਸਾਡਾ ਪਰਿਵਾਰ ਹੋ ਤੇ ਤੁਹਾਡੀਆਂ ਮੰਗਾਂ ਸਾਡੇ ਧਿਆਨ ਵਿੱਚ ਹੈ, ਕਿਉਂਕਿ ਸਾਨੂੰ ਕੱਲੀ ਕੱਲੀ ਮੰਗ ਯਾਦ ਆ ਤੁਹਾਡੀ ਔਰ ਅਸੀਂ ਇਹਨੂੰ ਲਾਗੂ ਕਰਾਵਾਂਗੇ। ਤੇ ਮੌਕੇ ਤੇ ਸਪੈਸ਼ਲ ਸੈਕਟਰੀ ਨੂੰ ਆਪਣੀਆਂ ਤੁਹਾਡੀਆਂ ਭਾਵਨਾਵਾਂ ਨਾਲ ਤਿਆਰ ਕੀਤਾ ਹੋਇਆ ਮੰਗ ਪੱਤਰ ਜਿਹੜਾ, ਜਿਹਦੇ ਵਿੱਚ ਤੁਹਾਡੀਆਂ ਭਾਵਨਾਵਾਂ ਨੂੰ, ਤੁਹਾਡੀਆਂ ਮੰਗਾਂ ਨੂੰ ਤਰਜਮਾਨੀ ਕਰਦਾ ਮੰਗ ਪੱਤਰ ਸਪੈਸ਼ਲ ਸਪੈਸ਼ਲ ਸੈਕਟਰੀ ਨੂੰ ਦੇ ਕੇ ਦੁਬਾਰਾ ਆਪਦੇ ਨਾਲ ਡਿਸਕਸ ਕਰਨ ਲਈ ਉਹਨਾਂ ਨੂੰ ਉਹਨਾਂ ਨੂੰ ਕਿਹਾ ਵੀ ਮੇਰੇ ਨਾਲ ਡਿਸਕਸ ਕਰਿਓ, ਕਿਉਂਕਿ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੀ ਕਿਸਾਨ ਜਥੇਬੰਦੀ ਨਾਲ ਮੀਟਿੰਗ ਸੀ। ਤਾਂ ਇਸ ਸਮੇਂ ਸਾਥੀਓ ਮਾਨਯੋਗ ਮੁੱਖ ਮੰਤਰੀ ਨੂੰ ਅਸੀਂ ਕਿਹਾ ਵੀ ਸਾਡੇ ਕੈਟਾਗਰੀ ਨੂੰ ਅਧਿਆਪਕ ਦਾ ਦਰਜਾ ਹੀ ਆਪਣੀ ਸਰਕਾਰ ਨੇ ਆ ਕੇ ਦਿੱਤਾ ਜੀ, ਤੁਹਾਡੀ ਸਰਕਾਰ ਨੇ। ਉਦੋਂ ਇਹ ਸਪੈਸ਼ਲ ਤੌਰ ਤੇ ਤੁਸੀਂ ਸਾਨੂੰ ਟੀਚਰ ਸ਼ਬਦ ਸਾਡੇ ਲਈ ਵਰਤਿਆ, ਬਾਰਾਂ ਹਜ਼ਾਰ ਤਿੰਨ ਸੌ ਸੋਲਾਂ ਪਰਿਵਾਰਾਂ ਦੁਆਰਾ, ਠੀਕ ਹੈ। ਅਸੀਂ ਅੱਜ ਜਿੱਥੇ ਤੁਹਾਡੇ ਤੋਂ ਆਉਣ ਵਾਲੇ ਸਮੇਂ 'ਚ ਆਸ ਰੱਖਦੇ ਹਾਂ, ਉੱਥੇ ਸਮੇਂ-ਸਮੇਂ ਜਿਹੜੀ ਹੈ ਪ੍ਰਕਿਰਿਆ ਚੱਲਦੀਆਂ ਵਾ, ਉਹਦੇ ਵਿੱਚ ਅਸੀਂ ਜਿੰਨੀਆਂ ਵੀ ਆਪਣੀਆਂ ਮੰਗਾਂ ਹੁੰਦੀਆਂ ਉਹਦੇ ਲਈ ਆਉਣ ਵਾਲੇ ਸਮੇਂ 'ਚ ਦੁਬਾਰਾ ਮੀਟਿੰਗ ਜਿਹੜੀ ਕਰਕੇ ਅਧਿਕਾਰੀਆਂ ਨਾਲ, ਸਿੱਖਿਆ ਮੰਤਰੀ ਜੀ ਨਾਲ, ਮੁੱਖ ਮੰਤਰੀ ਨਾਲ ਵੀ ਅਸੀਂ ਇਹਨਾਂ ਮੰਗਾਂ ਦੇ ਵਿੱਚ ਸਾਡੇ ਸਾਥੀਆਂ ਦੀਆਂ ਭਾਵਨਾਵਾਂ ਵੀ ਉਹਨੂੰ ਤੁਰੰਤ ਲਾਗੂ ਕੀਤਾ ਜਾਵੇ। ਤਾਂ ਸਾਥੀਓ, ਕੋਈ ਵੀ ਜਦੋਂ ਅਸੀਂ ਕੰਮ ਕਰਦੇ ਹਾਂ, ਕੰਮ ਕਰਨ ਦੇ ਵਿੱਚ ਸਾਡੀਆਂ ਮੰਗਾਂ ਹੁੰਦੀਆਂ ਔਰ ਸਾਨੂੰ ਉਹਦੀ ਜਲਦੀ ਹੁੰਦੀ ਹੈ, ਪਰ ਸਰਕਾਰ ਦਾ ਆਪਣਾ ਢੰਗ ਹੁੰਦਾ ਕੰਮ ਕਰਨ ਦਾ। ਤਾਂ ਪਰ ਅੱਜ ਬੜੀ ਖੁਸ਼ੀ ਹੋਈ ਕਿ ਸੀ ਐਮ ਸਾਹਿਬ ਨੂੰ ਸਾਡੇ ਸਾਰੇ ਸਿਸਟਮ ਬਾਰੇ ਪਹਿਲਾਂ ਹੀ ਜਾਣਕਾਰੀ ਸੀ ਅਤੇ ਸਾਨੂੰ ਕੁਝ ਬਹੁਤਾ ਵਿਸਤਾਰ 'ਚ ਦੱਸਣ ਦੀ ਲੋੜ ਨਹੀਂ ਪਈ। ਉਹਨਾਂ ਨੇ ਆਪ ਹੀ ਇਹਨਾਂ ਗੱਲਾਂ ਨੂੰ ਕਿਹਾ ਵੀ ਹਾਂਜੀ ਜ਼ਰੂਰ ਆਉਣ ਵਾਲੇ ਸਮੇਂ 'ਚ ਤੁਹਾਨੂੰ ਸਭ ਕੁਝ ਦੇਣਾ। ਮੈਂ ਅਠਾਈ ਜੁਲਾਈ ਦੋ ਹਜ਼ਾਰ ਤੇਈ ਨੂੰ ਟੈਗੋਰ ਥੀਏਟਰ ਦੇ ਵਿੱਚ ਤੁਹਾਡੇ ਨਾਲ ਜੋ ਵਾਅਦਾ ਕੀਤਾ ਸੀ ਅਸੀਂ ਉਹਨੂੰ ਪੂਰਾ ਕਰਾਂਗੇ। ਚਲੋ ਇਹ ਖੁਸ਼ੀ ਹੈ ਕਿ ਸਰਕਾਰ ਨੇ, ਸੀ ਐਮ ਸਾਹਿਬ ਨੇ ਆਪਣੀ ਉਸ ਯਾਦ, ਉਸ ਮੰਗ ਨੂੰ ਯਾਦ ਰੱਖਿਆ, ਉਸ ਵਾਅਦੇ ਨੂੰ ਯਾਦ ਰੱਖਿਆ। ਤਾਂ ਇਸੇ ਤਰਜ਼ ਦੇ ਉੱਪਰ ਆਪਾਂ ਸਮੇਂ-ਸਮੇਂ ਦੇ ਵਿੱਚ ਤੁਹਾਡੀਆਂ ਭਾਵਨਾਵਾਂ, ਤੁਹਾਡੇ ਜਿਹੜੇ ਮਨਾਂ ਦੇ ਵਿੱਚ ਵਿਚਾਰ ਆਉਂਦੇ ਆ, ਸਿਸਟਮ ਦੇ ਨਾਲ ਅਸੀਂ ਉਸੇ ਪਾਲਿਸੀ ਦੇ ਆਲੇ ਦੁਆਲੇ ਹੌਲੀ ਹੌਲੀ ਤੁਹਾਡੀ ਝੋਲੀ ਦੇ ਵਿੱਚ ਜਿੰਨਾ ਵੀ ਵੱਧ ਤੋਂ ਵੱਧ, ਕਿਉਂਕਿ ਹਰ ਇੱਕ ਦਾ ਮਨ ਕਰਦਾ, ਸਾਡਾ ਵੀ ਮਨ ਕਰਦਾ ਵੀ ਸਾਨੂੰ ਸਾਰੀਆਂ ਸਹੂਲਤਾਂ ਮਿਲਣ, ਲੱਖ ਰੁਪਈਆ ਤਨਖਾਹ ਮਿਲੇ। ਇੱਕ ਗੱਲਾਂ ਕਰਨੀਆਂ ਅਤੇ ਗੱਲਾਂ ਕਰਕੇ ਇੱਕ ਦੱਸ ਦੇਣਾ ਵੀ ਉਸ ਨੂੰ ਇਹ ਚੀਜ਼ ਆ ਜੀ, ਉਹਦੀ ਕੋਠੀ ਐਡੀ ਉੱਚੀ ਹੈ, ਉਹਦਾ ਮਕਾਨ ਐਡਾ ਵੱਡਾ, ਇੱਕ ਉਹਦੇ 'ਤੇ ਕੰਮ ਕਰਨਾ, ਦੋਨਾਂ ਚੀਜ਼ਾਂ 'ਚ ਬਹੁਤ ਫਰਕ ਹੁੰਦਾ। ਕੰਮ ਕਰਨ ਵਾਲੇ ਹੱਥ ਹਮੇਸ਼ਾ ਬਹੁਤ ਥੋੜ੍ਹੇ ਹੁੰਦੇ ਆ, ਗੱਲਾਂ ਕਰਨ ਵਾਲੇ ਜ਼ਬਾਨ ਆਮ ਹੀ ਜਿਹੜੀਆਂ ਸਾਮ ਚੱਲਦੀਆਂ ਰਹਿੰਦੀਆਂ, ਹਜ਼ਾਰਾਂ ਲੱਖਾਂ ਕਰੋੜਾਂ ਹੁੰਦੀਆਂ। ਦੂਸਰੀ ਗੱਲ ਸਾਥੀਓ, ਮੌਕੇ 'ਤੇ ਜਿਹੜੀ ਇੱਕ ਵੱਡੀ ਸਮੱਸਿਆ ਸਾਥੀਆਂ ਨੂੰ ਆ ਰਹੀ ਸੀ ਬਦਲੀਆਂ ਦੇ ਸੰਬੰਧ ਵਿੱਚ, ਤਾਂ ਉਹਦੇ ਸੰਬੰਧ ਦੇ ਵਿੱਚ ਜਿਹੜੀ ਹੈ ਦੁਬਾਰਾ ਫਿਰ ਅਧਿਕਾਰੀ ਸਾਹਿਬਾਨਾਂ ਨਾਲ ਮੀਟਿੰਗ ਹੋਵੇਗੀ, ਤਾਂ ਉਹਦਾ ਪੁਖਤਾ ਹੱਲ ਕਰਨ ਦੇ ਲਈ, ਕਿਉਂਕਿ ਜਦੋਂ ਉਹਦਾ ਪੁਖਤਾ ਹੱਲ ਹੋ ਗਿਆ, ਤੁਹਾਡੇ ਕੋਲੇ ਪੱਤਰ ਆ ਗਿਆ, ਤੁਹਾਡੇ ਕੋਲੇ ਜਾਣਕਾਰੀ ਆ ਗਈ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕੀ ਕੰਮ ਹੋ ਰਿਹਾ। ਕਿਉਂਕਿ ਸਾਡਾ ਸੁਭਾਅ ਨਹੀਂ ਹੈਗਾ ਕਿ ਸਮੇਂ ਤੋਂ ਪਹਿਲਾਂ ਅਤੇ ਜਾਂ ਕੋਈ ਗੱਲ ਇਹੋ ਜਿਹੇ ਸ਼ਬਦ ਕੱਢੇ ਜਾਣ ਜਿਹੜੇ ਬਾਅਦ 'ਚ ਪੂਰੀ ਨਾ ਹੋਵੇ। ਤਾਂ ਅਸੀਂ ਉਸ ਟੀਮ ਦੇ, ਆਪਣੀ ਟੀਮ ਉਹਦੇ 'ਤੇ ਲਗਾਤਾਰ ਵਰਕ ਕਰ ਰਹੀ ਹੈ। ਦੂਸਰੀ ਗੱਲ ਸਾਥੀਓ ਕਿ ਆਮ ਸਾਡੇ ਗਰੁੱਪਾਂ ਦੇ ਵਿੱਚ ਚਰਚਾ ਚੱਲਦੀ ਰਹਿੰਦੀ ਹੈ ਕਿ ਸਾਨੂੰ ਇਹ ਕੰਮ ਇਸ ਤਰ੍ਹਾਂ ਨਹੀਂ ਹੁੰਦਾ ਜੀ, ਕੋਈ ਕਿਸੇ ਦੇ ਅਲੱਗ-ਅਲੱਗ ਵਿਚਾਰ ਹੁੰਦੇ ਆ, ਸਾਰਿਆਂ ਦੇ ਵਿਚਾਰਾਂ ਦਾ ਸਤਿਕਾਰ ਹੈ। ਪਰੰਤੂ ਜਦੋਂ ਅਸੀਂ ਇੱਕ ਸਿਸਟਮ 'ਚ ਕੰਮ ਕਰਦੇ ਹਾਂ, ਸਰਕਾਰ ਆਈ ਹੈ, ਸਰਕਾਰ ਅਨੁਸਾਰ ਪਾਲਿਸੀ ਬਣੀ ਆ, ਅਨੰਦਪੁਰ ਸਾਹਿਬ ਦੀ ਧਰਤੀ ਤੋਂ ਲੈ ਕੇ ਅਧਿਆਪਕ ਦਿਵਸ ਦੇ ਮੌਕੇ 'ਤੇ ਸਾਰੀਆਂ ਹੀ ਗੱਲਾਂ ਸੀ ਐਮ ਸਾਹਿਬ ਦੇ ਯਾਦ ਚਿੱਤ ਚੇਤੇ ਵਿੱਚ ਸੀਗੀਆਂ, ਉਹਨਾਂ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ। ਉਸ ਤੋਂ ਬਾਅਦ ਸੱਤ ਅਕਤੂਬਰ ਨੂੰ ਪਾਲਿਸੀ ਜਦੋਂ ਬਣੀ ਆ, ਪਾਲਿਸੀ ਦੇ ਪੱਤਰ ਦੇਣ ਲਈ ਵੀ ਉਹਨਾਂ ਨੇ ਬੁਲਾਇਆ ਸੀ। ਤਾਂ ਇੱਕ ਸਾਲ ਬਾਅਦ ਦੁਬਾਰਾ ਫਿਰ ਉਹਨਾਂ ਨੇ ਕਿਹਾ ਸੀ ਵੀ ਤੁਹਾਡੇ ਨਾਲ ਮੁਲਾਕਾਤ ਹੋਊਗੀ। ਉਹਨਾਂ ਨੇ ਆਪਣੀ ਮੁਲਾਕਾਤ ਨੂੰ ਯਾਦ ਕਰਦੇ ਹੋਏ ਆਪਾਂ ਨੂੰ ਅੱਜ ਸਮਾਂ ਦਿੱਤਾ।
ਤੁਹਾਡੇ ਜਿੰਨੀਆਂ ਵੀ ਭਾਵਨਾਵਾਂ, ਕਿਉਂਕਿ ਕਈ ਵਾਰ ਅਸੀਂ ਆਪਣੀਆਂ ਮੰਗਾਂ ਜਦੋਂ ਇੱਥੋਂ ਬੋਲਦੇ ਹਾਂ, ਉਹਨਾਂ 'ਤੇ ਵੱਖ-ਵੱਖ ਵਿਚਾਰ ਹੋ ਜਾਂਦੇ ਆ ਅਤੇ ਬਹੁਤ ਤਰ੍ਹਾਂ ਦਾ ਅਸੀਂ ਚਾਹੁੰਦੇ ਹੁੰਦੇ ਵੀ ਜਿਹੜੀ ਵੀ ਗੱਲ ਹੋਵੇ, ਆਪਣੇ ਹਿੱਤਾਂ ਦੀ ਰਾਖੀ ਕਰਨ ਲਈ ਆਪਾਂ ਜਿਹੜੀ ਜਾਇਜ਼ ਗੱਲ ਆ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੀਆਂ ਗੱਲਾਂ ਸਾਂਝੀਆਂ ਕਰਨ ਦੇ ਨਾਲ ਜਥੇਬੰਦੀ ਨੂੰ ਤੁਹਾਨੂੰ ਨੁਕਸਾਨ ਹੁੰਦਾ, ਉਹਦਾ ਕੋਈ ਫਾਇਦਾ ਨਹੀਂ ਸਾਂਝੇ ਕਰਨਾ। ਦੂਸਰੀ ਗੱਲ ਸਾਥੀਓ, ਬਿਲਕੁਲ ਜੀ, ਜਦੋਂ ਕੋਈ ਅਗਵਾਈ ਕਰਦਾ ਹਰ ਇੱਕ ਹੀ ਕੋਸ਼ਿਸ਼ ਕਰਦਾ, ਕਿਸੇ ਦਾ ਮਨ ਨਹੀਂ ਕਰਦਾ ਹੁੰਦਾ ਕਿ ਇਸ ਤਰ੍ਹਾਂ ਸੜਕਾਂ 'ਤੇ ਕੋਈ ਰੁਲਦਾ ਰਹੇ। ਤਾਂ ਜਦੋਂ ਕੋਈ ਹਮੇਸ਼ਾ ਅਗਵਾਈ ਕਰਦਾ, ਉਹ ਹਮੇਸ਼ਾ ਹੀ ਕੋਸ਼ਿਸ਼ ਕਰਦਾ ਵੀ ਕਿੰਨੇ ਵਧੀਆ ਢੰਗ ਦੇ ਨਾਲ ਆਪਾਂ ਆਪਦੀ ਮੰਗ ਨੂੰ ਪੁੱਟ ਕਰੀਏ ਅਤੇ ਉਹਨੂੰ ਲਾਗੂ ਕਰਵਾਈਏ, ਠੀਕ ਹੈ। ਕਿਉਂਕਿ ਇੱਕ ਗੱਲ ਨੂੰ ਰੱਖਣਾ, ਗੱਲ ਰੱਖਣਾ ਔਰ ਰੱਖਣ ਦੇ ਨਾਲ ਨਾਲ ਉਹਦੇ ਸਬੂਤ ਪੇਸ਼ ਕਰਨੇ, ਉਹ ਵਜ਼ਨਦਾਰ ਗੱਲ ਕਰਨੀ, ਜਿਹਦੇ ਲਈ ਅੱਗਿਓਂ ਅਧਿਕਾਰੀ ਸਾਹਿਬਾਨ ਵੀ ਜਿਹੜੇ ਆ ਉਹ ਕਹਿਣਾ according to rule very good, ਇਹ ਗੱਲ ਸਹੀ ਹੈ ਜੀ, ਹੋ ਸਕਦੀ ਆ। ਅਸੀਂ ਉਸੇ ਤਰਜ਼ 'ਤੇ ਚੱਲ ਰਹੇ ਹਾਂ ਆਪਾਂ ਸਾਰੇ। ਤੁਹਾਡੇ ਸੁਝਾਵਾਂ ਦਾ ਹਮੇਸ਼ਾ ਸਤਿਕਾਰ ਹੁੰਦਾ। ਤੁਸੀਂ ਪਹਿਲਾਂ ਵੀ ਵਿਸ਼ਵਾਸ ਬਣਾ ਕੇ ਰੱਖਿਆ ਔਰ ਤੁਹਾਡੇ ਮਨਾਂ ਨੂੰ ਤੁਹਾਡੇ ਤੁਹਾਨੂੰ ਵੀ ਪਤਾ ਹੈ ਕਿ ਤੁਹਾਡੇ ਹਿੱਤਾਂ ਦੀ ਰਾਖੀ ਲਈ, ਤਰਜਮਾਨੀ ਕਰਨ ਲਈ ਤੁਹਾਡੀ ਟੀਮ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਕਿਵੇਂ ਕੰਮ ਕਰ ਰਹੀ ਹੈ। ਇਸ ਲਈ ਜਿੱਥੇ ਦੁਬਾਰਾ ਫੇਰ ਮਾਨਯੋਗ ਸੀ ਐਮ ਸਾਹਿਬ ਦੁਆਰਾ ਪੰਜਾਬ ਦੇ ਹਜ਼ਾਰਾਂ ਅਧਿਆਪਕਾਂ ਨੂੰ ਅਧਿਆਪਕ ਦਿਵਸ ਦੇ ਮੌਕੇ 'ਤੇ ਦਿੱਤੀਆਂ ਹੋਈਆਂ ਮੁਬਾਰਕਾਂ, ਸ਼ੁਭ ਕਾਮਨਾਵਾਂ ਮੈਂ ਤੁਹਾਨੂੰ ਪੇਸ਼ ਕਰਦਾ, ਠੀਕ ਆ। ਤਾਂ ਉਹਦੇ ਨਾਲ ਹੀ ਜਿਹੜੀਆਂ ਭਾਵਨਾਵਾਂ ਪੇਸ਼ ਕਰਦੇ ਹੋਏ ਸਾਰੇ ਅਧਿਆਪਕਾਂ ਸਾਥੀਆਂ ਵੱਲੋਂ ਵੀ ਅੱਜ ਇੱਕ ਅਧਿਆਪਕ ਦੇ ਨਾਂ 'ਤੇ ਇੱਕ ਬੁੱਕ ਜਿਹੜੀ ਸੀ ਐਮ ਸਾਹਿਬ ਨੂੰ ਅਸੀਂ ਆਪਾਂ ਭੇਟ ਕੀਤੀ ਆ ਅਤੇ ਨਾਲ ਹੀ ਆਪਾਂ ਆਪਦੀਆਂ ਮੰਗਾਂ ਜਿਹੜੀਆਂ ਉਹ ਪੇਸ਼ ਕੀਤੀਆਂ। ਸਰਦਾਰ ਅਜਮੇਰ ਸਿੰਘ ਔਲਖ ਜੀ ਦੀ ਅਗਵਾਈ ਦੇ ਵਿੱਚ ਮੇਰੇ ਨਾਲ ਅੱਜ ਸਰਦਾਰ ਮਨਦੀਪ ਸਿੰਘ ਬਰਾੜ ਜੀ, ਜੁਝਾਰ ਸਿੰਘ ਸੰਗਰੂਰ ਜੀ, ਠੀਕ, ਇਹਦੇ ਨਾਲ ਹੀ ਸਾਡੇ ਨਾਲ ਪਰਮਿੰਦਰ ਕੌਰ ਸਾਡੇ ਸਟੇਟ ਕੈਸ਼ੀਅਰ ਫਤਿਹਗੜ੍ਹ ਸਾਹਿਬ ਤੋਂ, ਮੈਡਮ ਗੁਰਪ੍ਰੀਤ ਮਨਿੰਦਰ ਸਿੰਘ ਰਾਣਾ ਜੀ ਰੋਪੜ, ਗੁਰਦੀਪ ਸਿੰਘ ਜੀ ਪਟਿਆਲੇ ਤੋਂ, ਉਹਨਾਂ ਦੇ ਨਾਲ ਉਹਨਾਂ ਦੀ ਟੀਮ ਦੇ ਸਾਥੀ ਕੁਲਦੀਪ ਸਿੰਘ ਜੀ, ਮਲਵਿੰਦਰ ਸਿੰਘ ਜੀ, ਸਾਰੇ ਸਾਥੀ ਔਰ ਗੁਰਪ੍ਰੀਤ ਕੌਰ ਔਰ ਰਣਦੀਪ ਸਿੰਘ ਜੀ ਬਸਰਾਂ ਸਾਹਿਬ, ਸਾਡੀ ਟੀਮ ਜਿਹੜੀ ਸੀਗੀ ਜਿੰਨੀ ਮੈਂਬਰੀ ਟੀਮ ਨੂੰ ਸੱਦਾ।